ਮਸ਼ਹੂਰ ਕੁੜੀ ਦੀ viral ਹੋਈ video. video ਮਾਮਲੇ 'ਚ police ਨੇ ਕੀਤੇ ਵੱਡੇ ਖੁਲਾਸੇ। ਦੋ ਮੁੰਡਿਆਂ ਖਿਲਾਫ police ਨੇ ਦਰਜ ਕੀਤਾ ਕੇਸ। ਕੁੜੀ ਨੇ police ਨੂੰ ਕੀਤੀ ਸ਼ਿਕਾਇਤ ਤੇ ਹੋਈ ਕਾਰਵਾਈ। ਸੋਸ਼ਲ ਮੀਡੀਆ ਤੇ ਇਸ ਮੌਕੇ ਇੱਕ ਮਸ਼ਹੂਰ ਕੁੜੀ ਦੀ ਨਿੱਜੀ video viral ਹੋਣ ਦੇ ਮਾਮਲੇ ਨੇ ਤੂਲ ਫੜੀ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਕੁੜੀ ਨੇ ਜਿੱਥੇ ਮੀਡੀਆ ਦੇ ਸਾਹਮਣੇ ਆ ਕੇ ਇਹ ਸੱਚਾਈ ਕਬੂਲੀ ਹੈ ਕਿ ਇਹ video ਉਸੇ ਦੀ ਹੈ ਤੇ ਕਿਸੇ ਤਕਨੀਕ ਨਾਲ ਨਹੀਂ ਬਣਾਈ ਗਈ, ਤੇ ਨਾਲ ਹੀ ਉਸਨੇ police ਨੂੰ ਵੀ ਸ਼ਿਕਾਇਤ ਦਿੱਤੀ ਹੋਈ ਸੀ ਤੇ ਅੱਜ police ਵੱਲੋਂ ਜਾਂਚ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਕਈ ਅਹਿਮ ਤੇ ਵੱਡੇ ਖੁਲਾਸੇ ਕੀਤੇ ਗਏ ਨੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਹ ਆਖਰ ਹੋ ਕੀ ਰਿਹਾ ਹੈ। ਦਰਅਸਲ jalandhar ਦੀ ਦਿਹਾਤੀ police ਵੱਲੋਂ ਇਸ ਮਾਮਲੇ ਦੇ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਲੜਕੀ ਦੀ ਸ਼ਿਕਾਇਤ ਜਿਉਂ ਹੀ police ਨੂੰ ਮਿਲੀ ਤਾਂ ਜਾਂਚ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਪਤਾ ਲੱਗਿਆ ਕਿ ਲੜਕੀ ਦੀ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਨੌਜਵਾਨ ਦੇ ਨਾਲ ਜਾਣ ਪਛਾਣ ਹੋਈ ਸੀ, ਤਾਂ ਇਸ ਤੋਂ ਬਾਅਦ ਦੋਵਾਂ ਦੀਆਂ ਨਜ਼ਦੀਕੀਆਂ ਵੀ ਵਧੀਆਂ ਤੇ ਦੋਵਾਂ ਦੇ ਪਰਿਵਾਰਾਂ ਦੀ ਰਜ਼ਾਮੰਦੀ ਦੇ ਨਾਲ ਰਿਸ਼ਤਾ ਵੀ ਤੈਅ ਕਰ ਦਿੱਤਾ ਗਿਆ। ਲੇਕਿਨ ਲੜਕੀ ਦੇ ਇਲਜ਼ਾਮ ਨੇ ਕਿ ਉਸ ਦੇ mangetar ਨੇ ਉਸ ਨਾਲ ਨਸ਼ੀਲੀ ਦਵਾਈ ਪਿਆ ਕੇ ਸਰੀਰਕ ਸੰਬੰਧ ਬਣਾਏ ਨੇ ਤੇ ਇਸ ਦੇ ਵਿੱਚ mangetar ਦਾ ਦੋਸਤ ਵੀ ਸ਼ਾਮਲ ਸੀ ਤੇ ਇਥੋਂ ਤੱਕ ਕਿ mangetar ਦੇ ਦੋਸਤ ਦੇ ਉੱਪਰ ਵੀ ਕੁੜੀ ਨੇ ਉਸ ਨਾਲ ਸਰੀਰਕ ਸੰਬੰਧ ਬਣਾਉਣ ਦੇ ਇਲਜ਼ਾਮ ਲਗਾਏ ਨੇ।
ਕਿਉਂਕਿ ਜਿਹੜੀ ਲੜਕੀ ਵੱਲੋਂ ਦਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ, ਵਕੂਆ 2024 ਦਾ ਸੀ, ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ। ਇੱਕ ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਹੈ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਕੁ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਜਿਹੜਾ ਪ੍ਰਭਜੀਤ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਹਿਚਾਣ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸਦੇ ਦੋਸਤ ਸੀ ਇੱਕ ਮੁੰਡਾ, ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਅੱਗੇ ਕਰਵਾਉਂਦਾ ਹੈਗਾ। ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਲ ਜਿਹੜਾ ਹੋ ਜਾਂਦਾ ਹੈ। ਤਾਂ ਜਿਹੜੀ ਪ੍ਰਭਜੀਤ ਤੇ ਜਿਹੜਾ ਇਹ ਲੜਕੀ ਹੈਗੀ ਸੀ, ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ, ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਹੈਗਾ ਇਹ mangetar ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ।
ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ, ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ। ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਭਜੀਤ ਲੜਕਾ ਸੀ, ਉਸਨੇ ਉਸ ਦੇ ਨਾਲ ਉਸ ਦੀ ਮਰਜ਼ੀ ਤੋਂ ਬਿਨਾਂ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਹੈ ਨਸ਼ੀਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ, ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ, ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜ਼ਨ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਉਣੇ ਪਾਏ ਗਏ।
police ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਲੜਕੀ ਨੇ ਸ਼ਿਕਾਇਤ ਵਿੱਚ ਇਲਜ਼ਾਮ ਲਗਾਇਆ ਹੈ ਕਿ ਉਸ ਦੀ ਮਰਜ਼ੀ ਤੋਂ ਬਿਨਾਂ ਉਸ ਨਾਲ ਸਰੀਰਕ ਸਬੰਧ ਬਣਾਏ ਗਏ ਨੇ ਤੇ ਇਸ ਦੇ ਵਿੱਚ ਉਸ ਦੀ ਕੋਈ ਵੀ ਮਰਜ਼ੀ ਨਹੀਂ ਸੀ। ਤਾਂ ਇਸ ਦੇ ਚਲਦੇ police ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਲੜਕੀ ਦੇ mangetar ਤੇ ਉਸ ਦੇ ਦੋਸਤ ਦੇ ਖਿਲਾਫ ਇੱਕ ਮਾਮਲਾ ਦਰਜ ਕੀਤਾ ਹੈ ਤੇ ਇਸ ਦੇ ਵਿੱਚ IT act ਦੀਆਂ ਧਾਰਾਵਾਂ ਵੀ ਸ਼ਾਮਲ ਕੀਤੀਆਂ ਗਈਆਂ ਨੇ।
ਬਟ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾ ਧਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜੇ ਕੰਸੈਂਟ ਜਿਹੜੀ ਸੀ ਉਹਦੀ ਲਈ ਗਈ, ਜਿਹੜੀ ਉਹਦੀ ਆਪਣੀ ਫ੍ਰੀ ਕੰਸੈਂਟ ਨਹੀਂ ਸੀ। ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ, ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ, ਇਹ ਇੱਕ ਜਿਹੜੇ ਸੰਗੀਨ ਜਿਹੜੇ ਦੋਸ਼ ਸੀ, ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ ਰਾਏ ਲਈ। ਕਾਨੂੰਨੀ ਰਾਏ ਲੈ ਕੇ ਜਿਹੜੀ ਹੈਗੀ ਹੈ ਜਿਹੜਾ ਮੁਕੱਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ, ਜਿਹਦੇ ਵਿੱਚ BNS ਦੀ 65 ਸੈਕਸ਼ਨ 2 ਜਿਹੜੀ ਕਲੌਜ਼ ਹੈਗੀ ਹੈ, 351 ਜਿਹੜੀ ਇਹਦੀ ਕਲੌਜ਼ ਹੈਗੀ ਹੈ ਕਲੌਜ਼ 2 ਐਂਡ ਇਹਦੇ ਨਾਲ ਹੀ 61 ਕਲੌਜ਼ 2 ਐਂਡ 6 ਜਿਹੜੀ ਹੈਗੀ ਅੱਗੇ IT act ਦੀਆਂ ਜਿਹੜੀਆਂ ਧਾਰਾਵਾਂ ਨੇ 67, 68, 67A, ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ, ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀ ਇਹਦੀਆਂ video ਸੀ, ਜਿਹੜੀਆਂ video ਇਹਦੀਆਂ ਬਣਾ ਕੇ ਇਹਨਾਂ ਵੱਲੋਂ viral ਕੀਤੀਆਂ ਗਈਆਂ ਸੀ। ਤਾਂ ਇਹ ਮੁਕੱਦਮਾ ਦਰਜ ਕਰ ਦਿੱਤਾ ਗਿਆ। ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਪ੍ਰਭਜੀਤ ਸਿੰਘ ਹੈ, ਉਹਦੀ ਉਮਰ ਜਿਹੜੀ ਹੈ 18 ਸਾਲ, ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ, ਉਹਦੀ ਉਮਰ ਜਿਹੜੀ ਹੈਗੀ ਆ 19 ਸਾਲ ਹੈ। ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ਇਅਰਸ ਦੇ ਕਰੀਬ ਹੈਗੀ ਆ।
ਦੱਸਿਆ ਜਾ ਰਿਹਾ ਹੈ ਕਿ ਲੜਕੀ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ, ਤਾਂ ਕਰਕੇ ਉਸ ਦੀ ਨਿੱਜੀ video ਤੇਜ਼ੀ ਦੇ ਨਾਲ viral ਹੋ ਗਈ ਤੇ police ਵੱਲੋਂ ਹੁਣ ਆਮ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਵਿਅਕਤੀ ਉਕਤ ਲੜਕੀ ਦੀ viral video ਆਪਣੇ ਫੋਨ ਵਿੱਚ ਰੱਖਦਾ ਹੈ ਜਾਂ ਉਸ ਨੂੰ ਕਿਸੇ ਤਰੀਕੇ ਨਾਲ viral ਕਰਦਾ ਹੈ ਤਾਂ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ viral ਹੋਣ ਕਰਕੇ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈਗੀ ਆ ਕਾਫੀ viral ਹੋਈਆਂ ਨੇ video, ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਵੀਡੀਓਜ਼ viral ਹੋਈਆਂ ਨੇ ਅੱਗੇ ਸ਼ੇਅਰ ਕਰਦਾ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਏਗੀ।
ਹੁਣ police ਵੱਲੋਂ ਫੋਰੈਂਸਿਕ ਜਾਂਚ ਦੇ ਜ਼ਰੀਏ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹ video ਆਖਰ ਕਿਸ ਡਿਵਾਈਸ ਦੇ ਨਾਲ ਬਣਾਈ ਗਈ ਹੈ ਤੇ ਕਿਸ ਡਿਵਾਈਸ ਦੇ ਜ਼ਰੀਏ ਇਸ ਨੂੰ viral ਕੀਤਾ ਗਿਆ ਹੈ, ਤੇ ਜਾਂਚ ਤੋਂ ਬਾਅਦ ਹੀ police ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। Bureau report, Jagbani TV.